ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਵੱਲ। ਮੁਹੰਮਦ ਰਫੀ ਦੀ ਬਰਸੀ ਮੌਕੇ ਪਿੰਡ ਕੋਟਲਾ ਸੁਲਤਾਨ ਦੇ ਲੋਕਾਂ ਨੇ ਰਫੀ ਸਾਹਿਬ ਨੂੰ ਕੀਤਾ ਯਾਦ। ਮੁਹੰਮਦ ਰਫੀ ਨੇ ਗਾਇਕੀ ਦੇ ਖੇਤਰ 'ਚ ਮਾਰੀਆਂ ਨੇ ਮੱਲਾਂ। ਇੰਗਲੈਂਡ ਦੀ ਜੇਲ੍ਹ 'ਚ ਸਜ਼ਾ ਕੱਟ ਚੁੱਕੇ ਪੁੱਤ ਨੂੰ ਵਾਪਿਸ ਲਿਆਉਣ ਦੀ ਮਾਪਿਓ ਲਗਾ ਰਹੇ ਨੇ ਸਰਕਾਰ ਅੱਗੇ ਗੁਹਾਰ, ਵਿਦੇਸ਼ ਮੰਤਰਾਲੇ ਤੋਂ ਮੰਗੀ ਮਦਦ। ਬਰਨਾਲਾ ਦੇ ਰਹਿਣ ਵਾਲੇ ਇੱਕ ਫੌਜੀ ਜਵਾਨ ਦੀ ਡਿਊਟੀ ਦੌਰਾਨ ਸੱਪ ਦੇ ਡੱਸਣ ਨਾਲ ਹੋਈ ਮੌਤ, ਪਰਿਵਾਰ ਆਪਣੇ ਪੁੱਤ ਨੂੰ ਸ਼ਹੀਦ ਦਾ ਦਰਜਾ ਦੇਣ ਦੀ ਕਰ ਰਿਹਾ ਮੰਗ। ਅਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਅੱਜ ਦਾ ਦਿਨ ਉਸ ਮਹਾਨ ਗਾਇਕ, ਉਸ ਮਹਾਨ ਸ਼ਖਸੀਅਤ ਦੀ ਬਰਸੀ ਦਾ ਦਿਨ ਹੈ ਜਿਸ ਨੇ ਪੂਰੇ ਵਿਸ਼ਵ ਵਿੱਚ ਗਾਇਕੀ ਦੀ ਬਦੌਲਤ ਭਾਰਤ ਦਾ ਨਾਮ ਰੌਸ਼ਨ ਕੀਤਾ ਹੈ, ਪਰ ਅੱਜ ਤੱਕ ਉਸ ਦੇ ਪਿੰਡ ਕੋਟਲਾ ਸੁਲਤਾਨ ਵਿੱਚ ਉਸ ਦੀ ਯਾਦਗਾਰ ਤੱਕ ਨਹੀਂ ਬਣੀ। ਅਸੀਂ ਗੱਲ ਕਰ ਰਹੇ ਹਾਂ ਸੁਰਾਂ ਦੇ ਸੁਲਤਾਨ ਮੁਹੰਮਦ ਰਫੀ ਸਾਹਿਬ ਦੀ, ਜਿਨ੍ਹਾਂ ਦੀ ਅੱਜ ਬਰਸੀ ਹੈ, ਜਿਸ ਦੇ ਚੱਲਦੇ ਜਿੱਥੇ ਅੱਜ ਉਹਨਾਂ ਦੇ ਪਿੰਡ ਕੋਟਲਾ ਸੁਲਤਾਨ ਦੇ ਲੋਕ ਉਹਨਾਂ ਨੂੰ ਯਾਦ ਕਰ ਰਹੇ ਨੇ, ਉੱਥੇ ਉਹਨਾਂ ਦੀ ਯਾਦਗਾਰ ਬਣਾਉਣ ਲਈ ਸਰਕਾਰ ਨੂੰ ਅਪੀਲ ਵੀ ਕਰ ਰਹੇ ਨੇ। ਇਸ ਸੰਬੰਧੀ ਪਿੰਡ ਵਾਸੀਆਂ ਤੇ ਸਕੂਲੀ ਬੱਚਿਆਂ ਨੇ ਦੱਸਿਆ ਕਿ ਉਹ ਬੜੇ ਭਾਗਾਂ ਵਾਲੇ ਨੇ ਜੋ ਮੁਹੰਮਦ ਰਫੀ ਜੀ ਵਾਲੇ ਸਕੂਲ 'ਚ ਪੜ੍ਹ ਰਹੇ ਨੇ, ਉਹਨਾਂ ਦੇ ਨਕਸ਼ੇ ਕਦਮ ਤੇ ਚੱਲ ਵੱਡੇ ਗਾਇਕ ਬਣ ਨਾਮ ਕਮਾਉਣਾ ਚਾਹੁੰਦੇ ਨੇ। ਉਧਰ ਪਿੰਡ ਵਾਸੀਆਂ ਨੇ ਦੱਸਿਆ ਕਿ ਵਿਸ਼ਵ ਭਰ ਵਿੱਚ ਗਾਇਕੀ ਦੇ ਖੇਤਰ 'ਚ ਨਾਮ ਰੌਸ਼ਨ ਕਰਨ ਵਾਲੇ ਸੁਰਾਂ ਦੇ ਸੁਲਤਾਨ ਮੁਹੰਮਦ ਰਫੀ ਜੀ ਦੀ ਬਰਸੀ ਮੌਕੇ ਸਾਰਾ ਪਿੰਡ ਉਹਨਾਂ ਨੂੰ ਯਾਦ ਕਰ ਰਿਹਾ, ਪਰ ਪ੍ਰਸ਼ਾਸਨ ਤੇ ਸਰਕਾਰ ਵੱਲੋਂ ਉਹਨਾਂ ਦੀ ਯਾਦਗਾਰ ਤੱਕ ਬਣਾਉਣਾ ਮੁਨਾਸਿਬ ਨਹੀਂ ਸਮਝਿਆ ਗਿਆ। ਉਹਨਾਂ ਕਿਹਾ ਕਿ ਭਾਰਤ ਸਰਕਾਰ ਨੇ ਮੁਹੰਮਦ ਰਫੀ ਸਾਹਿਬ ਨੂੰ ਭਾਰਤ ਰਤਨ ਦੇਣ ਦੀ ਗੱਲ ਆਖੀ, ਪਰ ਸਰਕਾਰ ਨੇ ਉਸ ਨੂੰ ਵੀ ਠੰਡੇ ਬਸਤੇ 'ਚ ਪਾ ਦਿੱਤਾ, ਜੋ ਕਿ ਉਸ ਮਹਾਨ ਗਾਇਕ ਨਾਲ ਪੱਖਪਾਤ ਵਾਲੀ ਗੱਲ ਹੈ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦੇ ਪਿੰਡ ਵਿੱਚ ਉਹਨਾਂ ਦੀ ਮਹਾਨ ਯਾਦਗਾਰ ਬਣੇ ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਤੱਕ ਉਹਨਾਂ ਦਾ ਨਾਮ ਰੌਸ਼ਨ ਰਹੇ।
ਬਿਲਕੁਲ ਜੀ, ਅਸੀਂ ਉਸ ਜਗ੍ਹਾ 'ਤੇ ਬੈਠੇ ਹਾਂ ਜਿੱਥੇ ਰਫੀ ਸਾਹਿਬ ਦਾ ਜਨਮ ਹੋਇਆ ਸੀਗਾ। ਅਸੀਂ ਤਾਂ ਬਹੁਤ ਮਾਣ ਮਹਿਸੂਸ ਕਰਦੇ ਹਾਂ ਕਿ ਏਡੀ ਤਕੜੀ ਸ਼ਖਸੀਅਤ ਦਾ ਸਾਡੇ ਪਿੰਡ ਜਨਮ ਹੋਇਆ। ਅਸੀਂ ਤੇ ਭਾਗਾਂ ਵਾਲੇ ਸਮਝਦੇ ਹਾਂ ਜੀ ਆਪਣੇ ਆਪ ਨੂੰ ਕਿ ਵਰਲਡ ਫੇਮਸ ਸਿੰਗਰ ਹੋਏ ਆ ਅਤੇ ਅਸੀਂ ਅਸੀਂ ਉਹਨਾਂ ਦੇ ਪਿੰਡ ਦੇ ਵਸਨੀਕ ਹਾਂ। ਅਸਲ 'ਚ ਉਹ ਨਹੀਂ ਸਾਡੇ ਪਿੰਡ ਦੇ, ਅਸੀਂ ਉਹਨਾਂ ਦੇ ਪਿੰਡ ਦੇ ਵਸਨੀਕ ਹਾਂ।
ਅੱਛਾ, ਤੇ ਇੱਕ ਦੱਸਿਓ ਕਿ ਇੱਥੇ ਲੋਕ ਬਹੁਤ ਸਾਰੇ ਆਉਂਦੇ ਨੇ, ਹੈ ਨਾ ਜੀ, ਜਦੋਂ ਰਫੀ ਸਾਹਿਬ ਦੀ ਬਰਸੀ ਹੁੰਦੀ ਆ ਜਾਂ ਜਨਮ ਦਿਨ ਹੁੰਦਾ ਵਾ, ਕੀ ਇਸ ਪਿੰਡ ਵਾਸਤੇ ਜਾਂ ਰਫੀ ਸਾਹਿਬ ਦੀ ਯਾਦਗਾਰ ਵਾਸਤੇ ਕਿਸੇ ਨੇ ਕੋਈ ਕਿਸੇ ਤਰੀਕੇ ਦਾ ਕੋਈ ਯੋਗਦਾਨ ਪਾਇਆ ਜਿਹੜਾ ਕਿ ਹੋਣਾ ਚਾਹੀਦਾ?
ਜੀ, ਯੋਗਦਾਨ ਦੀ ਜੇ ਆਪਾਂ ਗੱਲ ਕਰੀਏ ਤਾਂ ਯੋਗਦਾਨ ਤਾਂ ਕਿਸੇ ਦਾ ਇੱਕ ਪਰਸੈਂਟ ਵੀ ਨਹੀਂ ਜੇ।
ਜੀ।
ਜਿੱਡੇ ਤਗੜੇ ਉਹ ਰਫੀ ਸਾਹਿਬ ਸਿੰਗਰ ਹੋਏ ਆ, ਅਸੀਂ ਤਾਂ ਚਾਹੁੰਦੇ ਹਾਂ ਕਿ ਪਿੰਡ 'ਚ ਉਹਨਾਂ ਦੀ ਕੋਈ ਯਾਦਗਾਰ ਬਣੇ।
ਜੀ।
ਬਾਹਰ ਦੇ ਜਿਹੜੇ ਹੁਣ ਆਉਣ ਵਾਲੀ ਸਾਡੀ ਜਨਰੇਸ਼ਨ ਹੈ, ਉਹਨੂੰ ਪਤਾ ਲੱਗੇ ਕਿ ਏਡੇ ਤਗੜੇ ਵਰਲਡ ਫੇਮਸ ਜਿਹੜੇ ਸਿੰਗਰ ਹੋਏ ਆ, ਉਹ ਕੋਟਲਾ ਸੁਲਤਾਨ ਸਿੰਘ ਦੀ ਪੈਦਾਇਸ਼ ਸਨ। ਅਤੇ ਇਹੋ ਜਿਹੀ ਉਹਨਾਂ ਦੀ ਕੋਈ ਯਾਦਗਾਰ ਬਣੇ ਕਿ ਸਾਰੀ ਦੁਨੀਆ 'ਚ ਪਤਾ ਲੱਗੇ, ਆਉਣ ਵਾਲੀ ਨਸਲਾਂ ਨੂੰ, ਪੀੜ੍ਹੀਆਂ ਨੂੰ ਪਤਾ ਲੱਗੇ ਕਿ ਐਡਾ ਤਗੜਾ ਜਿਹੜਾ ਗਾਇਕ ਹੋਇਆ ਸੀਗਾ, ਉਹ ਕੋਟਲਾ ਸੁਲਤਾਨ ਸਿੰਘ ਦੀ ਧਰਤੀ 'ਤੇ ਪੰਜਾਬ 'ਚ ਅਤੇ ਭਾਰਤ 'ਚ ਪੈਦਾ ਹੋਇਆ ਸੀਗਾ।
ਅੱਜ
ਨਾਂ ਦਾ ਕੋਈ ਜਿਵੇਂ ਹੁਣ ਆਹ ਚੌਂਕ ਬਣਦਾ, ਇਹ ਚੌਂਕ ਦੇ ਵਿੱਚ ਬੁੱਤ ਲੱਗਾ ਹੋਇਆ, ਆਉਂਦੀ ਜਾਂਦੀ ਦੁਨੀਆ ਵੇਖੇ।
ਹੂੰ।
ਜਿਵੇਂ ਆ ਸਕੂਲ ਬਣਿਆ, ਇਹਦੇ ਬਾਹਰ-ਬਾਹਰ ਪਾਰਕ ਹੋਵੇ, ਸੋਹਣਾ ਲੱਗੇ ਵੀ ਰਫੀ ਦਾ ਪਿੰਡ ਲੰਘਣ ਨੇ।
ਹੂੰ। हाँ। हम्म।
ਕਿਸੇ ਨੂੰ ਜਦ ਪਤਾ ਤੇ ਲੱਗੇ ਬਾਹਰ ਨੂੰ ਵੀ ਰਫੀ ਦਾ ਪਿੰਡ ਆ ਇਹ।
रफ़ी साहब का कोई गाना याद है?
<laughs> ਨਹੀਂ, ਗਾਣਾ ਤੇ ਕੋਈ ਏਡਾ ਯਾਦ ਨਹੀਂ ਸਾਨੂੰ, ਥੋੜਾ ਬਾਦਾ ਗਾਣਾ ਉਹਦਾ ਸੁਣਿਆ।
हाँ। कोई थोड़ा बहुत याद हो। हाँ।
ਹਾਂ, ਅੰਮ੍ਰਿਤਸਰ ਦੇ ਵਿੱਚ ਜਦੋਂ ਆਇਆ ਸੀ, ਇੱਥੋਂ ਬੰਦੇ ਬੜੇ ਬੜੇ ਵੱਡੇ ਲੈਣ ਗਏ, ਪਰ ਉਹਨਾਂ ਨੇ ਉਹਦੇ ਉਹਦੇ ਪਰਿਵਾਰ ਨਾਲ ਚੰਗੇ ਵਧੀਕੀਆਂ ਕੀਤੀਆਂ, ਤਦ ਕਰਕੇ ਉਹ ਆਇਆ ਹੀ ਨਹੀਂ ਸਾਡੇ ਪਿੰਡ।
हाँ। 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 ओ, अच्छा।
ਉਹ ਪਰਿਵਾਰ ਉਹਦੇ ਨਾਲ ਬਹੁਤ ਇਹਨਾਂ ਵਧੀਕੀਆਂ ਕੀਤੀਆਂ ਵੱਡਿਆਂ ਨੇ, ਉਹ ਆਇਆ ਨਾ, ਲੈਣ ਗਏ ਬੰਦੇ ਬਹੁਤ ਜ਼ਿਆਦੇ।
की
ਬਹੁਤ ਵਧੀਆ, ਜਿੱਥੇ ਮਰਜ਼ੀ ਜਾਓ ਉੱਥੇ ਮੁਹੰਮਦ ਪੁੱਛੋ ਤਾਂ ਮੁਹੰਮਦ ਰਫੀ, ਮੁਹੰਮਦ ਰਫੀ।
हम्म।
ਉਹ उनका गाँव ਕੋਟਲਾ ਸੁਲਤਾਨ ਸਿੰਘ।
हम्म।
ਹਾਂ, ਜਿੱਥੇ ਮਰਜ਼ੀ ਕੁਛ ਪੁੱਛ ਲਓ।
पूरी दुनिया में मशहूर है।
हाँ, दुनिया में, पूरी दुनिया में मशहूर है।
अच्छा, रफ़ी साहब का कोई गाना याद है आपको?
नहीं नहीं, मैं नहीं ਗਾਣੇ ਗੁਣੇ ਨਾਮ ਕਦੀ ਗਾਏ ਨਾ ਜਾਣਦਾ ਹੀ ਆ।
अच्छा, हाँ। नहीं, वैसे बोल याद है गाने किसी के?
ਉਹਦੇ ਬੋਲ ਤੇ ਜਿੱਦਾਂ ਹੈਗਾ ਦਾਣਾ ਪਾਣੀ ਖਿੱਚ ਲਿਆਉਂਦਾ, ਕੌਣ ਕਿਸੇ ਦਾ ਖਾਂਦਾ ਹੀ ਹੋਏ ਹੈਂ।
हाँ हाँ हाँ।
ਮਾਪਿਆਂ ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਦਾ ਪੁੱਤ ਕਿਸੇ ਤਰ੍ਹਾਂ ਆਪਣੇ ਪੈਰਾਂ ਤੇ ਖਲੋ ਜਾਏ ਤਾਂ ਜੋ ਚੰਗੀ ਜ਼ਿੰਦਗੀ ਜਿਉਣ ਦੇ ਕਾਬਿਲ ਹੋ ਸਕੇ। ਇਸੇ ਲਈ ਕਰਜ਼ਾ ਚੁੱਕ ਕੇ ਪੁੱਤਾਂ ਨੂੰ ਵਿਦੇਸ਼ ਭੇਜਣ ਤੋਂ ਮਾਪੇ ਗੁਰੇਜ਼ ਨਹੀਂ ਕਰਦੇ, ਪਰ ਉੱਥੇ ਜਾ ਕੇ ਬੱਚੇ ਨਾਲ ਜੇਕਰ ਕੁਝ ਅਣਹੋਣੀ ਹੁੰਦੀ ਹੈ ਤਾਂ ਮਾਪਿਆਂ ਦੀ ਦੌੜ ਭੱਜ ਹੋਰ ਵੀ ਵੱਧ ਜਾਂਦੀ ਹੈ। ਅਜਿਹਾ ਇੱਕ ਮਾਮਲਾ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਧਾਰੀਵਾਲ ਦੇ ਨਜ਼ਦੀਕੀ ਪਿੰਡ ਲਾਲੋਵਾਲ ਤੋਂ ਸਾਹਮਣੇ ਆਇਆ, ਜਿੱਥੋਂ ਦੇ ਇੱਕ ਨੌਜਵਾਨ ਜਸਪ੍ਰੀਤ ਸਿੰਘ ਦੇ ਮਾਪੇ ਆਪਣੇ ਪੁੱਤ ਨੂੰ ਵਾਪਿਸ ਭਾਰਤ ਲਿਆਉਣ ਲਈ ਸਰਕਾਰੀ ਦਫ਼ਤਰਾਂ ਦੇ ਲਗਾਤਾਰ ਚੱਕਰ ਲਗਾ ਰਹੇ ਨੇ। ਦਰਅਸਲ ਜਸਪ੍ਰੀਤ ਸਿੰਘ ਇੰਗਲੈਂਡ 'ਚ ਆਪਣੀ ਮਿਹਨਤ ਦੇ ਪੈਸੇ ਮੰਗਣ ਤੇ ਮਾਲਕਾਂ ਵੱਲੋਂ ਇੱਕ ਝੂਠੇ ਮਾਮਲੇ 'ਚ ਫਸਾ ਦਿੱਤਾ ਗਿਆ ਤੇ ਹੁਣ ਉਹ ਆਪਣੀ ਸਜ਼ਾ ਪੂਰੀ ਕਰ ਚੁੱਕਿਆ, ਪਰ ਉਸਦੇ ਕੋਲ ਕੋਈ ਪਾਸਪੋਰਟ ਤੇ ਕਾਗਜ਼ ਨਹੀਂ ਹੈ, ਇਸ ਲਈ ਇੰਗਲੈਂਡ ਦੇ ਡਿਟੈਕਸ਼ਨ ਹੋਮ ਵਿੱਚ ਉਸ ਨੂੰ ਰੱਖਿਆ ਗਿਆ।
ਸਾਡੀ ਤੇ ਇਹੋ ਬੇਨਤੀ ਆ।
ਉਹਨਾਂ ਪੰਜਾਬ ਸੜਕਾਂ ਤੇ ਵਿਦੇਸ਼ ਮੰਤਰਾਲੇ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਪੁੱਤ ਨੂੰ ਵਾਪਸ ਲਿਆਉਣ ਵਿੱਚ ਉਹਨਾਂ ਦੀ ਮਦਦ ਕੀਤੀ ਜਾਵੇ।
ਸਾਡੀ ਤੇ ਇਹੋ ਬੇਨਤੀ ਆ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਅਗਾੜੀ ਵੀ ਉਹਦੇ ਕਾਗਜ਼ ਜਿਹੜੇ ਆ, ਡਾਕੂਮੈਂਟ ਜਿਹੜੇ, ਉਹਨੂੰ ਤਿਆਰ ਕਰਕੇ ਤੇ ਉਹਨੂੰ ਇੰਡੀਆ ਵਾਪਸ ਮੰਗਾਇਆ ਜਾਵੇ। ਤੇ ਸਾਡੀ ਤਾਂ ਬੇਨਤੀ ਨਾਲੇ ਉਹਦੇ ਇੱਕ ਹੈ ਜੀ, ਉਹ ਪਰੇਸ਼ਾਨੀ ਉਹਨੂੰ ਇਹਦੀ ਉਹਦੀ ਐਕਸੀਡੈਂਟ ਦੌਰਾਨ ਇਹਨੂੰ ਸੱਟਾਂ ਲੱਗੀਆਂ ਸੀ, ਉਹ ਉਹਦੀ ਲੱਤਾਂ ਨੂੰ ਬੜੀ ਪ੍ਰੋਬਲਮ ਆ ਗਈ ਹੈ ਜੀ। ਉਹਦੇ ਕੋਲ ਚੱਲਣਾ ਫਿਰਨਾ ਉੱਥੇ ਬਾਹਰ ਬਹੁਤ ਮੁਸ਼ਕਲ ਹੋ ਗਿਆ ਵਾ। ਤੇ ਉਹ ਕਦੀ ਸਾਨੂੰ ਫੋਨ ਕਰਦਾ ਵਾ ਕਿ ਕਹਿੰਦਾ ਵੀ ਮੈਨੂੰ ਪਾਪਾ ਜੀ ਚੱਲਣ ਵਿੱਚ ਬੜੀ ਮੁਸ਼ਕਲ ਆ ਗਈ, ਮੇਰੇ ਕੋਲ ਤੁਰਿਆ ਨਹੀਂ ਜਾਂਦਾ। ਉੱਥੇ ਮੈਡੀਸਨ ਦਵਾਈ ਦੀ ਬਹੁਤ ਜ਼ਿਆਦਾ ਘਾਟ ਆ ਜੀ, ਮੈਡੀਸਨ ਨਹੀਂ ਗੀ ਦਿੱਤੀ ਜਾਂਦੀ। ਇਸ ਕਰਕੇ ਸਾਡੀ ਬੇਨਤੀ ਹੈ ਜੀ ਪੰਜਾਬ ਸਰਕਾਰ, ਭਾਰਤ ਸਰਕਾਰ ਅਗਾੜੀ ਕਿ ਸਾਡੇ ਬੱਚੇ ਨੂੰ ਜਲਦੀ ਤੋਂ ਜਲਦੀ ਇੰਡੀਆ ਵਾਪਸ ਮੰਗਾਇਆ ਜਾਵੇ। ਬਹੁਤ ਬਹੁਤ ਆਪਾਂ ਧੰਨਵਾਦ ਕਰਾਂਗੇ ਜੀ।
ਤੁਸੀਂ ਕੋਸ਼ਿਸ਼ ਕੀਤੀ ਹੈ, ਕੋਈ ਕੰਪਲੇਂਟ ਵਗੈਰਾ ਕੀਤੀ ਹੈ ਸਰਕਾਰ ਨੂੰ, ਕੋਈ ਸ਼ਿਕਾਇਤ ਪੱਤਰ ਦਿੱਤਾ ਹੋਵੇ?
ਹਾਂਜੀ ਸਰ, ਆਪਾਂ ਲਿਖਤੀ ਰੂਪ ਵਿੱਚ ਵੀ ਡੀ ਸੀ ਸਾਹਿਬ ਦੇ ਰਿਟਨ ਦੋ ਮਹੀਨੇ ਤੋਂ, ਮਤਲਬ ਦੋ ਢਾਈ ਮਹੀਨੇ ਤੋਂ ਐਪਲੀਕੇਸ਼ਨ, ਉਹਨਾਂ ਨੇ ਸਾਡੇ ਬਿਆਨ ਲੈ ਕੇ ਤੇ ਕੋਈ ਕਾਰਵਾਈ ਕੋਈ ਨਹੀਂ, ਉੱਥੇ ਦੇ ਉੱਥੇ ਅਜੇ ਖੜ੍ਹੀ ਆ, ਕੋਈ ਬੱਚੇ ਦੀ ਵਾਪਸੀ ਨਹੀਂ ਹੋਈ।
ਬਰਨਾਲਾ ਸ਼ਹਿਰ ਦੇ ਸੰਧੂਪੱਤੀ ਖੇਤਰ ਦੇ ਰਹਿਣ ਵਾਲੇ ਚੌਵੀ ਸਾਲਾ ਫੌਜੀ ਨੌਜਵਾਨ ਸਿਮਰਨਦੀਪ ਸਿੰਘ ਦੀ ਦੌਰਾਨੇ ਡਿਊਟੀ ਸੱਪ ਦੇ ਡੰਗਣ ਨਾਲ ਮੌਤ ਹੋ ਗਈ ਹੈ। ਦੱਸਦੇ ਕਿ ਉਕਤ ਫੌਜੀ ਜਵਾਨ ਸਾਲ ਦੋ ਹਜ਼ਾਰ ਅਠਾਰਾਂ ਚ ਫੌਜ 'ਚ ਭਰਤੀ ਹੋਇਆ ਸੀ, ਜੋ ਕਿ ਜੰਮੂ ਕਸ਼ਮੀਰ ਦੇ ਨੌਸ਼ਹਿਰਾ ਸੈਕਟਰ 'ਚ ਤਾਇਨਾਤ ਸੀ, ਜੋ ਕਿ ਕਿਸੇ ਟ੍ਰੇਨਿੰਗ ਦੇ ਸਿਲਸਿਲੇ ਵਿੱਚ ਅੰਬਾਲਾ ਆਇਆ ਹੋਇਆ ਸੀ, ਜਿਸ ਦੀ ਸੱਪ ਦੇ ਡੱਸਣ ਨਾਲ ਮੌਤ ਹੋ ਗਈ। ਇਸ ਘਟਨਾ ਤੋਂ ਬਾਅਦ ਪਰਿਵਾਰ ਵਿੱਚ ਗਮ ਦਾ ਮਾਹੌਲ ਹੈ। ਦੱਸ ਦਈਏ ਕਿ ਅੱਜ ਸ਼ਾਮ ਨੂੰ ਮ੍ਰਿਤਕ ਜਵਾਨ ਦੀ ਦੇਹ ਪਿੰਡ ਪਹੁੰਚੇਗੀ, ਜਿਸ ਦੇ ਉਸ ਦੀਆਂ ਅੰਤਿਮ ਰਸਮਾਂ ਪੂਰੀਆਂ ਕੀਤੀਆਂ ਜਾਣਗੀਆਂ। ਪਰ ਇਸ ਦੌਰਾਨ ਮ੍ਰਿਤਕ ਫੌਜੀ ਜਵਾਨ ਦੇ ਪਰਿਵਾਰ ਨੇ ਸਰਕਾਰ ਤੋਂ ਮੰਗ ਕੀਤੀ ਕਿ ਫੌਜੀ ਜਵਾਨ ਨੂੰ ਸ਼ਹੀਦ ਦਾ ਦਰਜਾ ਦੇ ਤੇ ਪਰਿਵਾਰ ਦੇ ਇੱਕ ਜੀਅ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ।
ਕੁਛ ਨਹੀਂ ਪਤਾ ਲੱਗਾ ਵੀ ਫਿਰ ਸੌਂ ਗਏ। ਕੁਛ ਇਹਨਾਂ ਦਾ ਜਿਹੜਾ ਸੀਗਾ ਪੋਇਜ਼ਨ ਸੀ, ਪੋਇਜ਼ਨ ਕਰਕੇ ਉਹਨਾਂ ਨੂੰ ਨਸ਼ਾ ਹੋ ਗਿਆ ਜ਼ਿਆਦਾ, ਤਾਂ ਉਹਨਾਂ ਨੂੰ ਬੇਹੋਸ਼ ਹੋ ਗਏ। ਬੇਹੋਸ਼ ਹੋਣ ਤੋਂ ਬਾਅਦ ਜਦੋਂ ਸਵੇਰੇ ਮੋਰਨਿੰਗ ਚਾਰ ਵਜੇ ਉਹ ਉੱਠੇ, ਚਾਰ ਵਜੇ ਉੱਠਣ ਤੋਂ ਬਾਅਦ ਉਹਨਾਂ ਨੇ ਮੁੰਡਿਆਂ ਦੇ ਨਾਲ ਸਾਥੀਆਂ ਨੇ ਜਦੋਂ ਉਹਨੂੰ ਉਠਾਇਆ ਅਤੇ ਵੀ ਸਿਮਰਨਜੀਤ ਉੱਠ, ਅਤੇ ਉੱਠ ਖੜ੍ਹਿਆ। ਕਹਿੰਦਾ ਵੀ ਸਿਮਰਨਜੀਤ ਕਹਿੰਦਾ ਕਹਿੰਦਾ ਜੀ ਮੈਨੂੰ ਚੱਕਰ ਆ ਰਹੇ ਨੇ, ਕਹਿੰਦੇ ਚੱਕਰ ਆ ਰਹੇ ਨੇ ਅਤੇ ਕਹਿੰਦੇ ਵੀ ਮੇਰੇ ਢੂਹੀ 'ਤੇ ਵੀ ਦਰਦ ਹੋ ਰਿਹਾ, ਵੀ ਦੇਖੋ ਮੇਰੇ ਢੂਹੀ 'ਤੇ ਦਰਦ ਕੀ ਹੈਗਾ। ਅਤੇ ਉਸ ਤੋਂ ਬਾਅਦ ਜਦੋਂ ਦੇਖਿਆ ਵੀ ਉਹਦੇ ਸੱਪ ਨੇ ਉਹਦੇ ਡੰਗ ਮਾਰੇ ਹੋਏ ਸੀ ਪਿੱਛੇ ਦੋ ਢੂਹੀ ਦੇ ਉੱਪਰ। ਅਤੇ ਜਦੋਂ ਫਿਰ ਆਪਣੇ ਉਹਨਾਂ ਦੇ ਜਿਹੜੇ ਸੀਨੀਅਰ ਸੀਗੇ, ਸੀਨੀਅਰ ਨੂੰ ਦੱਸਿਆ ਵੀ ਐਂ ਕਰਕੇ ਵੀ ਆਪਣੇ ਸਾਥੀ ਨੂੰ ਵੀ ਉਹਨਾਂ ਨੇ ਵੀ ਜਿਹੜਾ ਸਿਪਾਹੀ ਆ ਉਹਨੂੰ ਕੱਟ ਲਿਆ ਸੱਪ ਨੇ। ਅਤੇ ਉਹ ਉਹਨਾਂ ਨੇ ਫਟਾਫਟ ਕਾਰਵਾਈ ਕੀਤੀ, ਆਪਣੀ ਗੱਡੀ ਫੌਜ ਦੀ ਗੱਡੀ ਮੰਗਾਈ, ਗੱਡੀ ਮੰਗਾ ਕੇ ਅਤੇ ਆਪਣੇ ਸਿਵਲ ਫੌਜੀ ਹਸਪਤਾਲ ਦੇ ਵਿੱਚ ਉਹਨੂੰ ਦਾਖਲ ਕਰਵਾਇਆ। ਚਾਰ ਪੰਜ ਘੰਟੇ ਇਲਾਜ ਚੱਲਣ ਤੋਂ ਬਾਅਦ ਅਖੀਰ ਅਖੀਰ ਜਦੋਂ ਜ਼ਿਆਦਾ ਭੋਜਨ ਹੋ ਹੋਣ ਦੇ ਕਾਰਨ ਤਾਂ ਉਹ ਮੇਰਾ ਬੇਟਾ ਸਿਮਰਨਜੀਤ ਸਿੰਘ ਆ, ਉਹਨਾਂ ਦੀ ਡੈਥ ਹੋ ਗਈ ਜੀ।
ਡਿਊਟੀ ਦੌਰਾਨ ਹੀ ਡੈਥ ਹੋਈ ਹੈ?
ਡਿਊਟੀ ਦੌਰਾਨ ਉਹਨਾਂ ਦੀ ਡੈਥ ਹੋਈ ਆ ਅਤੇ ਉਹਨਾਂ ਕੋਰਸ ਕਰਨ ਵਾਸਤੇ ਉੱਥੇ ਆਏ ਹੋਏ ਸੀ ਜੀ।
ਬੋਲ ਦੋ, ਬੋਲ ਦੋ ਥੋੜਾ ਜਿਹਾ ਤੁਸੀਂ ਸਾਰੇ।
ਗੌਰਮੈਂਟ ਦੇ ਅੰਡਰ ਡਿਊਟੀ ਕਰ ਰਿਹਾ, ਸੈਂਟਰ ਸਰਕਾਰ ਦੀ ਡਿਊਟੀ ਕਰ ਰਿਹਾ। ਸੈਂਟਰ ਸਰਕਾਰ ਦੇ ਦੌਰਾਨ ਡਿਊਟੀ ਦੇ ਆਰਮੀ ਦੇ ਵਿੱਚ ਔਨ ਡਿਊਟੀ ਸੀ ਬੰਦਾ ਉਹ। ਜਦੋਂ ਉਹਦੀ ਡੈਥ ਹੋ ਰਹੀ ਹੈ, ਮਿਲਟਰੀ ਹਸਪਤਾਲ ਦੇ ਵਿੱਚ ਡੈਥ ਹੋ ਰਹੀ ਹੈ, ਔਨ ਡਿਊਟੀ ਡੈਥ ਹੋ ਰਹੀ ਹੈ। ਸਵੇਰੇ ਮਾਰਨਿੰਗ ਪਰੇਡ ਅਟੈਂਡ ਕਰਨ ਵਾਸਤੇ ਬੱਚਿਆਂ ਨੂੰ ਉਠਾਇਆ। ਉਹਨੂੰ ਸ਼ਹੀਦ ਦਾ ਦਰਜਾ ਤਾਂ ਮਿਲਣਾ ਜ਼ਰੂਰੀ ਹੈ ਜੀ, ਕਿਉਂਕਿ ਉਹ ਔਨ ਡਿਊਟੀ ਸੀ। ਸ਼ਹੀਦ ਦਰਜਾ ਮਿਲਣਾ ਚਾਹੀਦਾ, ਉਸ ਦਾ ਬੁੱਤ ਬਣਨਾ ਚਾਹੀਦਾ, ਸਾਡੇ ਮੁਹੱਲੇ ਦੇ ਵਿੱਚ ਪਤਾ ਲੱਗੇ ਵੀ ਹਾਂ ਵੀ ਇਹ ਸ਼ਹੀਦ ਆ। ਦੂਸਰੀ ਗੱਲ ਇਹ ਆ, ਜੋ ਮਾਂ ਨੂੰ ਬਾਪ ਨੂੰ ਇਹਦਾ ਸ- ਮਿਲਣਾ ਚਾਹੀਦਾ ਮੁਆਵਜ਼ਾ ਜੋ ਵੀ ਹੈ। ਮੁੱਖ ਮੰਤਰੀ ਸਾਹਿਬ ਤਕਰੀਬਨ ਤਕਰੀਬਨ ਅਗਨੀਵੀਰਾਂ ਬਾਰੇ ਵੀ ਇਹ ਕਰ ਰਹੇ ਸੀ, ਇਹ ਬੇਟਾ ਅਗਨੀਵੀਰ ਨਹੀਂ ਸੀ, ਇਹ ਔਨ ਡਿਊਟੀ ਸੱਤ ਸੌ ਅੱਠ ਸੌ ਸਾਲ ਤੋਂ ਇਹ ਡਿਊਟੀ 'ਤੇ ਸੀ।
ਅੰਮ੍ਰਿਤਸਰ 'ਚ ਪਿਛਲੇ ਛੇ ਦਿਨਾਂ ਤੋਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਬਾਹਰ ਭੁੱਖ ਹੜਤਾਲ ਤੇ ਬੈਠੇ ਤਿੰਨ ਵਿਦਿਆਰਥੀਆਂ 'ਚੋਂ ਇੱਕ ਵਿਦਿਆਰਥੀ ਦੀ ਤਬੀਅਤ ਵਿਗੜ ਗਈ ਹੈ। ਇਸ ਮੌਕੇ ਨਾਲ ਵਿਦਿਆਰਥੀਆਂ ਦਾ ਹਾਲਚਾਲ ਜਾਣਨ ਤੇ ਇਹਨਾਂ ਨਾਲ ਗੱਲਬਾਤ ਕਰਨ ਦੇ ਲਈ ਅੰਮ੍ਰਿਤਸਰ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਸੰਸਦ ਸਿਮਰਨਜੀਤ ਸਿੰਘ ਮਾਨ ਖਾਸ ਤੌਰ ਤੇ ਪਹੁੰਚੇ। ਇਸ ਮੌਕੇ ਉਹਨਾਂ ਨੇ ਵਿਦਿਆਰਥੀਆਂ ਦਾ ਹਾਲਚਾਲ ਜਾਣਿਆ ਤੇ ਉਹਨਾਂ ਨਾਲ ਗੱਲ ਕੀਤੀ। ਉੱਥੇ ਮੀਡੀਆ ਨਾਲ ਗੱਲ ਕਰਦੇ ਹੋਏ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕਿ ਇੱਥੇ ਵਿਦਿਆਰਥੀਆਂ ਦੀ ਡਿਮਾਂਡ ਹੈ ਕਿ ਜਿਹੜਾ ਰਿਜ਼ਰਵੇਸ਼ਨ ਦਾ ਕੋਟਾ ਉਹ ਪੂਰਾ ਕੀਤਾ ਜਾਏ ਤੇ ਹਰੇਕ ਸਾਲ ਯੂਨੀਵਰਸਿਟੀ ਫੀਸਾਂ ਵਧਾ ਦਿੰਦੇ ਨਾ, ਇੰਨੀ ਫੀਸ ਅਦਾ ਨਹੀਂ ਕੀਤੀ ਜਾ ਸਕਦੀ ਤੇ ਤਿੰਨ ਕੋਟੇ ਹੋਣ, ਇੱਕ ਤਾਂ ਪਿੰਡਾਂ ਦਾ ਕੋਟਾ, ਇੱਕ ਬਾਰਡਰ ਏਰੀਆ ਦਾ ਕੋਟਾ ਤੇ ਇੱਕ ਜਿਹੜਾ ਇੰਡੀਆ ਨੇ ਨਸਲਕੁਸ਼ੀ ਸਿੱਖਾਂ ਦੀ ਕੀਤੀ ਹੈ ਉਹਨਾਂ ਦੇ ਬੱਚਿਆਂ ਦੇ ਲਈ ਵੀ ਕੋਟਾ ਹੈ। ਉਹ ਮੰਗਦੇ ਨੇ ਕਿ ਉਹਨਾਂ ਨੂੰ ਪੂਰਾ ਕੀਤਾ ਜਾਵੇ।
ਸਟੂਡੈਂਟਸ ਦੀ ਡਿਮਾਂਡ ਹੈਗੀ ਹੈ ਕਿ ਜਿਹੜਾ ਰਿਜ਼ਰਵੇਸ਼ਨ ਦਾ ਕੋਟਾ ਹੈਗਾ ਉਹ ਪੂਰਾ ਕੀਤਾ ਜਾਵੇ ਤੇ ਹਰੇਕ ਸਾਲ ਯੂਨੀਵਰਸਿਟੀ ਫੀਸਾਂ ਵਧਾ ਦਿੰਦੀ ਹੈ ਤੇ ਇੰਨਾ ਅਫੋਰਡ ਨਹੀਂ ਕਰ ਸਕਦੇ ਹੈਗੇ। ਤੇ ਤਿੰਨ ਕੋਟੇ ਹੈਗੇ ਹੈ, ਇੱਕ ਤਾਂ ਪਿੰਡਾਂ ਦਾ ਕੋਟਾ ਹੈਗਾ, ਇੱਕ ਬਾਰਡਰ ਏਰੀਆਜ਼ ਦਾ ਕੋਟਾ ਹੈਗਾ ਤੇ ਇੱਕ ਜਿਹੜਾ ਇੰਡੀਆ ਨੇ ਜੈਨੋਸਾਈਡ ਨਸਲਕੁਸ਼ੀ ਸਿੱਖਾਂ ਦੀ ਕੀਤੀ ਹੈ ਉਹਨਾਂ ਦੇ ਬੱਚਿਆਂ ਦੇ ਲਈ ਵੀ ਇੱਕ ਕੋਟਾ ਹੈਗਾ। ਇਹ ਉਹ ਮੰਗਦੇ ਹੈ ਕਿ ਉਹ ਪੂਰਾ ਕੀਤਾ ਜਾਵੇ।
ਤੇ ਇਹਨਾਂ ਦੇ ਕੋਲੇ ਇਨਫੋਰਮੇਸ਼ਨ ਆ ਰਹੀ ਹੈ ਕਿ ਬਾਹਰ ਯੂਪੀ ਬਿਹਾਰ ਤੋਂ ਪ੍ਰੋਫੈਸਰ ਇੱਥੇ ਲਾਈ ਜਾ ਰਹੇ ਹੈ ਤੇ ਸਾਨੂੰ ਕੋਈ ਪਤਾ ਨਹੀਂ ਕੀ ਕਰ ਰਹੇ ਹੈ, ਕੀ ਨਹੀਂ ਕਰ ਰਹੇ। ਤੇ ਜਿਹੜੀ ਗੱਲਬਾਤ ਦੀ ਡਿਫੀਸ਼ੀਐਂਸੀ ਹੈ, ਉਹ ਵਾਈਸ ਚਾਂਸਲਰ ਸਾਹਿਬ ਨੂੰ ਪੂਰੀ ਕਰਨੀ ਚਾਹੀਦੀ ਹੈ। ਤੇ ਮੈਂ ਹੁਣੇ ਸਿਵਲ ਸਰਜਨ ਦੇ ਨਾਲ ਵੀ ਗੱਲ ਕੀਤੀ ਹੈ ਕਿ ਇੱਥੇ ਤੁਸੀਂ ਆਪਣੇ ਐਕਸਪਰਟ ਡਾਕਟਰ ਭੇਜੋ, ਕਿਉਂ ਕਰਕੇ ਜਿਹੜੇ ਭੁੱਖ ਹੜਤਾਲ ਦੇ ਉੱਤੇ ਸਟੂਡੈਂਟਸ ਹੈਗੇ ਹੈ, ਉਹਨਾਂ ਦਾ ਸ਼ੂਗਰ ਦਾ ਲੈਵਲ ਘਟ ਰਿਹਾ ਹੈ ਤੇ ਉਹਨਾਂ ਦੇ ਸਿਰ ਦੇ ਵਿੱਚ ਬਹੁਤ ਸਖਤ ਪੀੜ ਹੋਣ ਲੱਗ ਪਈ ਹੈ, ਤੇ ਜੇ ਕੋਈ ਦੁਰਘਟਨਾ ਹੋ ਗਈ ਤਾਂ ਫਿਰ ਸਰਕਾਰ ਰਿਸਪੌਂਸਿਬਲ ਹੋਊਗੀ। ਮੈਂ ਡਿਪਟੀ ਕਮਿਸ਼ਨਰ ਨਾਲ ਵੀ ਗੱਲ ਕਰਨੀ ਚਾਹੁੰਦਾ ਹੈਗਾ, ਪਰ ਅਜੇ ਤੱਕ ਡਿਪਟੀ ਕਮਿਸ਼ਨਰ ਅਵੇਲੇਬਲ ਨਹੀਂ ਹੈ। ਤੇ ਜਿਹੜੇ ਇਹਨਾਂ ਦੇ ਲੀਡਰ ਹੈਗੇ ਹੈ, ਉਹ ਪੂਰੀ ਤਰ੍ਹਾਂ ਇਹ ਲਿਖ ਕੇ ਮੈਨੂੰ ਸਾਰਾ ਕੁਛ ਕੱਲ੍ਹ ਤੱਕ ਦੇ ਦੇਣਗੇ। ਤੇ ਜਿਹੜੇ ਨਵੇਂ ਗਵਰਨਰ ਸਾਹਿਬ ਆਏ ਹੈ, ਉਹ ਵਾਈਸ ਚਾਂਸਲਰ, ਉਹ ਚਾਂਸਲਰ ਨੇ ਇਸ ਯੂਨੀਵਰਸਿਟੀ ਦੇ, ਉਹਨਾਂ ਨੂੰ ਵੀ ਮੈਂ ਇਹਨਾਂ ਦੀ ਜਿਹੜੀਆਂ ਸ਼ਿਕਾਇਤਾਂ ਹੈਗੀਆਂ ਉਹ ਠੀਕ ਕਰਨ ਦੇ ਲਈ ਕੱਲ੍ਹ ਹੀ ਗਵਰਨਰ ਨੂੰ ਚਿੱਠੀ ਲਿਖ ਦੂੰਗਾ।
ਗੁਰਦਾਸਪੁਰ ਦੇ ਪਿੰਡ ਬਿਆਨਪੁਰ ਦੇ ਬਾਈ ਸਾਲਾ ਨੌਜਵਾਨ ਗੁਰਦੀਪ ਸਿੰਘ ਨੂੰ ਸੱਤ ਸਾਲ ਪਹਿਲਾਂ ਇੱਕ ਏਜੰਟ ਨੇ ਡੌਂਕੀ ਲਗਾ ਕੇ ਅਮਰੀਕਾ ਭੇਜਿਆ ਸੀ। ਗੁਰਦੀਪ ਸਿੰਘ ਦਾ ਸੱਤ ਸਾਲ ਬਾਅਦ ਵੀ ਕੋਈ ਸੁਰਾਗ ਨਹੀਂ ਮਿਲ ਰਿਹਾ, ਜਿਸ ਕਾਰਨ ਪਰਿਵਾਰ ਲਗਾਤਾਰ ਏਜੰਟ ਦੇ ਪਿੱਛੇ ਪਿਆ ਹੈ, ਪਰ ਏਜੰਟ ਨੇ ਹੁਣ ਆਪਣਾ ਫੋਨ ਵੀ ਬੰਦ ਕਰ ਦਿੱਤਾ ਹੈ। ਗੁਰਦੀਪ ਸਿੰਘ ਦੇ ਪਿਤਾ ਅਵਤਾਰ ਸਿੰਘ ਨੇ ਦੱਸਿਆ ਕਿ ਇਸੇ ਪਿੰਡ ਦੇ ਇੱਕ ਪਰਿਵਾਰ ਰਾਹੀਂ ਉਹ ਮੁਕੇਰੀਆਂ ਦੇ ਪਿੰਡ ਮਹਿੰਦੀਪੁਰ ਦੇ ਸੁਖਵਿੰਦਰ ਸਿੰਘ ਦੇ ਸੰਪਰਕ 'ਚ ਆਇਆ ਸੀ। ਸੁਖਵਿੰਦਰ ਸਿੰਘ ਪੰਜਾਬ ਪੁਲਿਸ ਵਿੱਚ ਕਾਂਸਟੇਬਲ ਵਜੋਂ ਤਾਇਨਾਤ ਹੈ ਤੇ ਲੋਕਾਂ ਨੂੰ ਬਾਹਰ ਭੇਜਣ ਦਾ ਕੰਮ ਕਰਦਾ ਤੇ ਗੁਰਦੀਪ ਸਿੰਘ ਨੂੰ ਅਮਰੀਕਾ ਭੇਜਣ ਲਈ ਪੈਂਤੀ ਲੱਖ ਰੁਪਏ 'ਚ ਸੌਦਾ ਤੈਅ ਹੋਇਆ ਸੀ ਤੇ ਬਾਰਾਂ ਲੱਖ ਰੁਪਏ ਐਡਵਾਂਸ ਲਏ ਗਏ ਸਨ ਤੇ ਬਾਕੀ ਪੈਸੇ ਗੁਰਦੀਪ ਦੇ ਅਮਰੀਕਾ ਪਹੁੰਚਣ ਤੋਂ ਬਾਅਦ ਦਿੱਤੇ ਜਾਣੇ ਸੀ, ਜਿਸ ਤੋਂ ਬਾਅਦ ਗੁਰਦੀਪ ਅਠਾਈ ਮਈ ਦੋ ਹਜ਼ਾਰ ਸਤਾਰਾਂ ਨੂੰ ਘਰੋਂ ਦਿੱਲੀ ਲਈ ਰਵਾਨਾ ਹੋ ਗਿਆ। ਅਵਤਾਰ ਸਿੰਘ ਨੇ ਦੱਸਿਆ ਕਿ ਉਸਨੇ ਸੱਤ ਸਾਲ ਪਹਿਲਾਂ ਆਪਣੇ ਬੇਟੇ ਨਾਲ ਗੱਲ ਕੀਤੀ ਸੀ। ਉਸਨੇ ਦੱਸਿਆ ਕਿ ਉਹ ਪਹਿਲਾਂ ਮੈਕਸੀਕੋ ਜਾ ਰਿਹਾ, ਪਰ ਇਸ ਤੋਂ ਬਾਅਦ ਅੱਜ ਤੱਕ ਉਸ ਦਾ ਪੁੱਤ ਨਾਲ ਉਸਦੇ ਨਾਲ ਕੋਈ ਸੰਪਰਕ ਨਹੀਂ ਹੋਇਆ।
ਜੋ ਕਿ ਮੇਰਾ ਲੜਕਾ ਗੁਰਦੀਪ ਸਿੰਘ
ਉਦੋਂ ਤੋਂ ਲਗਾਤਾਰ ਏਜੰਟ ਨੂੰ ਆਪਣੇ ਬੱਚੇ ਬਾਰੇ ਪੁੱਛ ਰਿਹਾ ਹੈ, ਪਰ ਉਹਨਾਂ ਦਾ ਕਿਤੇ ਵੀ ਹੱਥ ਨਹੀਂ ਪੈ ਰਿਹਾ।
ਮੇਰਾ ਲੜਕਾ ਗੁਰਦੀਪ ਸਿੰਘ ਜੋ ਸੰਨ ਸਤਾਰਾਂ 'ਚ ਬਾਹਰ ਅਮਰੀਕਾ ਲਈ ਭੇਜਿਆ ਸੀ, ਤਾਂ ਮੁਕੇਰੀਆਂ ਦਾ ਏਜੰਟ ਸੀ ਸੁਖਦੇਵ ਸਿੰਘ ਸੁੱਖੀ, ਪਿੰਡ ਮਹਿੰਦੀਪੁਰ, ਜੋ ਕਿ ਚਾਰ ਪੰਜ ਮੁੰਡਿਆਂ ਦਾ ਗਰੁੱਪ ਸੀ। ਦੋ ਕੁ ਮਹੀਨੇ ਦਿੱਲੀ ਰਹਿਣ ਤੋਂ ਬਾਅਦ ਇਹ ਮੁੜ ਕੇ ਸੱਤਵੇਂ ਮਹੀਨੇ ਦੇ ਕੁਝ ਤਰੀਕ ਨੂੰ ਇਹ ਬਾਹਰ ਨੂੰ ਰਵਾਨਾ ਹੋਏ ਹੈ। ਉੱਥੇ ਰਾਹ 'ਚ ਪਹੁੰਚ ਕੇ ਇਹਨਾਂ ਦਾ ਫੋਨ ਆਇਆ ਇੱਕ ਵਾਰੀ ਵੀ ਅਸੀਂ ਬਹਿ ਗਏ ਹਾਂ ਡੈਡੀ ਅਤੇ ਥੋੜ੍ਹੇ ਚਿਰ ਨੂੰ ਪਹੁੰਚ ਜਾਵਾਂਗੇ। ਉਸ ਤੋਂ ਬਾਅਦ ਉਹਨਾਂ ਦਾ ਦੁਬਾਰਾ ਫੋਨ ਨਹੀਂ ਆਇਆ।
कौन सी जगह गए थे और कहाँ जाकर रुके हैं?
ਅਮੈਰਿਕਾ। ਇਹ ਰਾਹ 'ਚ ਨਹੀਂ ਉਹਨੂੰ ਪਤਾ ਸੀ ਫਲਾਣੀ ਜਗ੍ਹਾ ਅਸੀਂ ਦੱਸਿਆ ਨਹੀਂ ਵੀ ਜਗ੍ਹਾ ਕਿਹੜੀ ਹੈ, ਮੈਕਸੀਕੋ ਹੀ ਹੋਏਗੀ ਚਾਹੇ।
किस जगह भेजा था आपको?
ਅਮੈਰਿਕਾ ਭੇਜਿਆ ਸੀ।
तो कहाँ जाके डोंकी डोंकी लगा के?
ਆਹ ਡੋਂਕੀ ਰਾਹੀਂ ਇਹ ਅੱਗੇ ਭੇਜ ਦਿੰਦੇ ਆ, ਡਾਇਰੈਕਟ ਨਹੀਂ ਨਾ ਭੇਜਦੇ, ਸਿੱਧੇ ਡੋਂਕੀਆਂ ਰਸਤੇ ਭੇਜਦੇ। ਫਿਰ ਮੁੰਡੇ ਤੰਗੀ ਤੌਸੀ ਹਾਲਤ 'ਚ, ਖਤਰਿਆਂ ਦਾ ਰਾਹ, ਅਤੇ ਉਹ ਫਿਰ ਸਾਨੂੰ ਕੋਈ ਪਤਾ ਨਹੀਂ ਅਜੇ ਵੀ ਕੀ ਬਾਤ ਹੋਈ ਹੈ ਕੀ ਨਹੀਂ, ਫੋਨ ਨਹੀਂ ਮੁੜ ਕੇ ਦੁਬਾਰਾ ਆਇਆ।
ਸ਼੍ਰੀ ਗੁਰੂ ਰਾਮਦਾਸ ਕੌਮਾਂਤਰੀ ਹਵਾਈ ਅੱਡੇ ਅੰਮ੍ਰਿਤਸਰ ਤੇ ਕਸਟਮ ਵਿਭਾਗ ਨੇ ਵੱਡੀ ਕਾਰਵਾਈ ਕਰਦੇ ਹੋਏ ਵਿਭਾਗ ਨੇ ਸ਼ਾਰਜਾਹ ਤੋਂ ਆਏ ਦੋ ਯਾਤਰੀਆਂ ਤੋਂ ਵੱਡੀ ਗਿਣਤੀ 'ਚ ਪਾਬੰਦੀਸ਼ੁਦਾ ਵਿਦੇਸ਼ੀ ਸਿਗਰਟਾਂ ਦੇ ਸੱਠ ਡੱਬੇ ਬਰਾਮਦ ਕੀਤੇ ਨੇ। ਬਰਾਮਦ ਕੀਤੀਆਂ ਗਈਆਂ ਵਿਦੇਸ਼ੀ ਸਿਗਰਟਾਂ ਦੀ ਕੀਮਤ ਦਸ ਲੱਖ ਰੁਪਏ ਤੋਂ ਵੱਧ ਹੈ। ਵਿਭਾਗ ਨੇ ਸਿਗਰਟਾਂ ਜ਼ਬਤ ਕਰਕੇ ਕਾਰਵਾਈ ਆਰੰਭ ਦਿੱਤੀ ਹੈ। ਪੰਜਾਬ ਭਰ ਵਿੱਚ ਸਰਕਾਰ ਦੇ ਖਿਲਾਫ ਡੀਸੀ ਦਫ਼ਤਰਾਂ ਦੇ ਬਾਹਰ ਧਰਨੇ ਦਿੱਤੇ ਜਾ ਰਹੇ ਨੇ। ਮਾਨਸਾ ਵਿਖੇ ਪੱਲੇਦਾਰਾਂ ਵੱਲੋਂ ਸ਼ਹਿਰ ਵਿੱਚ ਕਾਲੀਆਂ ਝੰਡੀਆਂ ਦੇ ਨਾਲ ਰੋਸ ਪ੍ਰਦਰਸ਼ਨ ਕਰਦੇ ਹੋਏ ਜ਼ਿਲ੍ਹਾ ਕਚਹਿਰੀਆਂ ਵਿੱਚ ਪੁਲਿਸ ਦੀਆਂ ਰੋਕਾਂ ਨੂੰ ਤੋੜਦੇ ਹੋਏ ਡੀਸੀ ਦਫ਼ਤਰ ਦੇ ਨਜ਼ਦੀਕ ਜਾ ਪਹੁੰਚੇ। ਮਾਨਸਾ ਵਿਖੇ ਪੱਲੇਦਾਰਾਂ ਤੇ ਪੁਲਿਸ ਦੇ ਵਿਚਕਾਰ ਜ਼ਬਰਦਸਤ ਧੱਕਾ ਮੁੱਕੀ ਹੋਣ ਦੀ ਖਬਰ ਹੈ। ਪੱਲੇਦਾਰਾਂ ਦੀ ਇਸ ਦੌਰਾਨ ਪੱਗਾਂ ਵੀ ਲਹਿ ਗਈਆਂ। ਇਸ ਦੌਰਾਨ ਪੱਲੇਦਾਰਾਂ ਨੇ ਕਿਹਾ ਕਿ ਉਹ ਪਿਛਲੇ ਸੱਤ ਮਹੀਨਿਆਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਸੰਗਰੂਰ ਵਿਖੇ ਪ੍ਰਦਰਸ਼ਨ ਕਰ ਰਹੇ ਨੇ, ਪਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੱਲੇਦਾਰਾਂ ਦੇ ਨਾਲ ਕੋਈ ਵੀ ਮੀਟਿੰਗ ਨਹੀਂ ਕੀਤੀ ਤੇ ਨਾ ਹੀ ਉਹਨਾਂ ਦੀਆਂ ਮੰਗਾਂ ਵੱਲ ਗੌਰ ਕੀਤਾ। ਉਹਨਾਂ ਕਿਹਾ ਕਿ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਮੁੱਖ ਮੰਤਰੀ ਨੇ ਪੱਲੇਦਾਰਾਂ ਨਾਲ ਵਾਅਦਾ ਕੀਤਾ ਸੀ ਕਿ ਪੰਜਾਬ ਵਿੱਚ ਠੇਕੇਦਾਰੀ ਸਿਸਟਮ ਨੂੰ ਬੰਦ ਕੀਤਾ ਜਾਏਗਾ, ਪਰ ਅਜੇ ਤੱਕ ਠੇਕੇਦਾਰੀ ਸਿਸਟਮ ਨੂੰ ਬੰਦ ਨਹੀਂ ਕੀਤਾ ਗਿਆ। ਉਹਨਾਂ ਕਿਹਾ ਕਿ ਅੱਜ ਫੂਡ ਸਪਲਾਈ ਮੰਤਰੀ ਲਾਲਚੰਦ ਕਟਾਰੂਚੱਕ ਤੇ ਪੰਜਾਬ ਸਰਕਾਰ ਦੇ ਖਿਲਾਫ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਤੇ ਆਉਣ ਵਾਲੇ ਦਿਨਾਂ ਵਿੱਚ ਜੇਕਰ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਤਾਂ ਪ੍ਰਦਰਸ਼ਨ ਹੋਰ ਵੀ ਤੇਜ਼ ਕੀਤੇ ਜਾਣਗੇ। ਟਾਂਡਾ ਹੁਸ਼ਿਆਰਪੁਰ ਰੋਡ ਤੇ ਮਨੀ ਪੈਟਰੋਲ ਪੰਪ ਦੇ ਨੇੜੇ ਇੱਕ ਸੜਕ ਹਾਦਸਾ ਵਾਪਰ ਗਿਆ, ਜਿਸ ਦੌਰਾਨ ਇੱਕ ਡਾਕਟਰ ਜ਼ਖਮੀ ਹੋ ਗਿਆ। ਜਾਣਕਾਰੀ ਅਨੁਸਾਰ ਉਕਤ ਡਾਕਟਰ ਹੁਸ਼ਿਆਰਪੁਰ ਤੋਂ ਦਸੂਹਾ ਆਪਣੀ ਵਰਨਾ ਕਾਰ ਰਾਹੀਂ ਜਾ ਰਿਹਾ ਸੀ। ਪੈਟਰੋਲ ਪੰਪ ਨੇੜੇ ਉਸ ਦੀ ਕਾਰ ਇੱਕ ਟਰੱਕ ਦੀ ਚਪੇਟ ਵਿੱਚ ਆ ਗਈ, ਜਿਸ ਕਾਰਨ ਕਾਰ ਦੇ ਪਰਖਚੇ ਉੱਡ ਗਏ। ਇਸ ਹਾਦਸੇ ਵਿੱਚ ਜ਼ਖਮੀ ਡਾਕਟਰ ਨੂੰ ਸੜਕ ਸੁਰੱਖਿਆ ਫੌਜ ਦੀ ਟੀਮ ਨੇ ਹਸਪਤਾਲ ਭਰਤੀ ਕਰਵਾਇਆ ਤੇ ਉਸ ਦੇ ਪਰਿਵਾਰ ਨੂੰ ਸੂਚਿਤ ਕੀਤਾ। ਹੁਣ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਦੇ ਵੱਲ।
ਇਸ ਦੇ ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।